ਸੋ ਪੱਟੀ ਕਤਲਕਾਂਡ ਤੇ ਗਰਮਾਈ ਸਿਆਸਤ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ, ਕਤਲ ਦੇ ਪਿੱਛੇ ਸੌ ਫੀਸਦੀ ਕਾਂਗਰਸ ਜਾਂ ਫਿਰ ਸ਼੍ਰੋਮਣੀ akali dal ਹੈ। ਸੋ ਅਕਾਲੀਆਂ ਤੇ ਕਾਂਗਰਸ ਦੇ ਨਾਲ ਜੁੜਦੇ ਨੇ ਗੈਂਗਸਟਰਾਂ ਦੇ ਤਾਰ। ਸੋ ਇਹ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਦੱਸ ਦਈਏ ਕਿ ਪਿੰਡ ਦੇ ਵਿੱਚ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਸਰਪੰਚ ਦਾ ਸਪੋਰਟਰ ਸੀ ਇਹ ਰਾਜਵਿੰਦਰ ਸਿੰਘ, ਜਿੱਥੇ ਕਿ ਹੁਣ ਪੱਟੀ ਕਤਲਕਾਂਡ ਤੇ ਸਿਆਸਤ ਗਰਮਾ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ।
ਪੱਤਰਕਾਰ ਵੀਰੋ, ਬੜਾ ਔਖਾ ਸਮਾਂ ਹੈ ਵੈਸੇ ਇਹੋ ਜਿਹੇ ਮੌਕੇ ਤੇ ਬਹੁਤ ਜ਼ਿਆਦਾ ਰਾਜਨੀਤਿਕ ਗੱਲ ਕਰਨ ਦਾ ਬਣਦਾ ਵੀ ਨਹੀਂ ਹੈ, ਲੇਕਿਨ ਕੁਝ ਗੱਲਾਂ ਦੀ ਸੱਚਾਈ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਅੱਜ ਜਿਸ ਤਰੀਕੇ ਨਾਲ ਤਲਵੰਡੀ ਮੌੜ, ਜਿਹੜਾ ਪੱਟੀ ਵਿਧਾਨ ਸਭਾ ਹਲਕੇ ਦਾ ਇੱਕ ਪਿੰਡ ਹੈ, ਜਿੱਥੇ ਰਾਜਵਿੰਦਰ ਸਿੰਘ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਸਿਰਫ ਔਰ ਸਿਰਫ ਉਹਦੇ ਪਿੱਛੇ ਮਕਸਦ ਇਹੀ ਸੀ ਵੀ ਪਿੰਡ ਵਾਲਿਆਂ ਨੇ ਇੱਕ ਜਿਹਨੂੰ ਰਾਜਵਿੰਦਰ ਸਪੋਰਟ ਕਰਦਾ ਸੀ, ਉਹ ਸਾਡੀ ਭੈਣ ਨੂੰ ਚੋਣਾਂ ਵਾਸਤੇ ਸਪੋਰਟ ਕੀਤਾ ਸੀ ਔਰ ਰਾਜਵਿੰਦਰ ਖੁਦ ਆਮ ਆਦਮੀ ਪਾਰਟੀ ਦਾ ਇੱਕ ਅਹਿਮ ਵਰਕਰ ਸੀ। ਲਗਾਤਾਰ ਆਮ ਆਦਮੀ ਪਾਰਟੀ ਦੀਆਂ ਐਕਟੀਵਿਟੀਆਂ 'ਚੋਂ ਪਾਰਟਿਸਪੇਟ, ਜਾਗਰੂਕ ਔਰ ਜੁਝਾਰੂ ਪੋਲੀਟੀਸ਼ੀਅਨ, ਐਕਟਿਵਿਸਟ ਸੀ। ਧੱਕਾ ਹੋਇਆ, ਧੱਕਾ ਅਗਰ ਹੋਇਆ ਹੈ ਉਹ ਤੇ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਹੋ ਰਿਹਾ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਜਿਨ੍ਹਾਂ ਨੂੰ ਕਤਲ ਕੀਤਾ ਜਾ ਰਿਹਾ ਹੈ। ਔਰ ਇਹ ਫਿਤਰਤ ਰਹੀ ਹੈ ਇਹ ਪਾਰਟੀਆਂ ਦੋਨਾਂ ਦੀ, ਈਵਨ ਬੀਜੇਪੀ, ਅਕਾਲੀ ਔਰ ਕਾਂਗਰਸ ਦੀ, ਕਿ ਇਹ ਜਿੰਨੇ ਜਿੰਨੀਆਂ ਵੀ ਚਾਹੇ ਉਹ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਇਹਨਾਂ ਦੇ ਰਾਜ 'ਚ, ਚਾਹੇ ਨਗਰ ਪੰਚਾਇਤਾਂ ਦੀਆਂ ਹੋਈਆਂ, ਚਾਹੇ ਸਰਪੰਚੀ ਦੀਆਂ ਹੋਈਆਂ, ਇਹਨਾਂ ਲੋਕਾਂ ਨੇ ਇਲੈਕਸ਼ਨ ਨੂੰ ਡੈਮੋਕ੍ਰੈਟਿਕ ਪੀਸਫੁਲੀ ਹੋਣ ਨਹੀਂ ਦਿੱਤਾ, ਲੁੱਟਿਆ। ਔਰ ਇਸ ਗੱਲ ਦਾ ਅੰਦਾਜ਼ਾ ਆਪਾਂ ਲਾਓ ਕਿ ਅੱਜ ਜਦੋਂ ਵਿਰੋਧੀ ਧਿਰ 'ਚ ਜਦੋਂ ਇਹ ਬਿਲਕੁਲ ਰਾਜਨੀਤਿਕ ਤੌਰ ਤੇ ਖਤਮ ਹੋ ਚੁੱਕੇ ਆ, ਫਿਰ ਵੀ ਇਸ ਤਰੀਕੇ ਨਾਲ ਦਿਨ ਦਿਹਾੜੇ ਕਤਲੇਆਮ ਨੂੰ ਅੰਜਾਮ ਦੇ ਰਹੇ, ਤੇ ਜਦੋਂ ਇਹ ਸੱਤਾ ਦੇ ਗਰੂਰ ਚ ਹੋਣਗੇ ਤੇ ਕਿਸ ਹੱਦ ਤੱਕ ਪੰਜਾਬ ਦੇ ਲੋਕਾਂ ਤੇ ਕਹਿਰ ਵਰਪਾਉਂਦੇ ਹੋਣਗੇ, ਕਿਸ ਹੱਦ ਤੱਕ ਡੈਮੋਕ੍ਰੇਟਿਕ ਦਾ ਡੈਮੋਕ੍ਰੇਸੀ ਦਾ ਘਾਣ ਕਰਦੇ ਹੋਣਗੇ, ਕਿਸ ਹੱਦ ਤੱਕ ਆਮ ਲੋਕਾਂ ਨੂੰ ਇਸ ਡੈਮੋਕ੍ਰੈਟਿਕ ਪ੍ਰੋਸੈਸ ਤੋਂ ਵਾਂਝਾ ਰੱਖਦੇ ਹੋਣਗੇ, ਇਹਦਾ ਅੰਦਾਜ਼ਾ ਲਗਾਉਣਾ ਬੜਾ ਸੌਖਾ ਹੈ ਕਿ ਅਕਾਲੀ, ਭਾਜਪਾ ਔਰ ਕਾਂਗਰਸ ਦੇ ਲੋਕਾਂ ਨੇ ਕਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਦੇ ਦੌਰਾਨ ਗੁੰਡਾਗਰਦੀ ਕੀਤੀ ਹੈ। ਬਾਜ ਨਹੀਂ ਆਏ, ਨੌਜਵਾਨਾਂ ਦੇ ਕਤਲ ਕਰ ਰਹੇ, ਗੋਲੀਆਂ ਮਾਰ ਰਹੇ ਆ ਤੇ ਆਪਣੇ ਰਾਜ ਕਿਸ ਹੱਦ ਤੱਕ ਜਾਂਦੇ, ਕਿਹੜੇ ਮੂੰਹ ਨਾਲ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ, ਕਿਹੜੇ ਮੂੰਹ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਆ? raja warring ਜੀ, ਤੁਸੀਂ ਤੇ ਮਤਲਬ ਹੱਦਾਂ ਪਾਰ ਕਰਤੀਆਂ। ਔਰ ਮੈਂ ਸੌ ਪਰਸੈਂਟ ਸ਼ੋਰ ਹਾਂ ਜਿਹੜਾ ਸਾਡੇ ਨੌਜਵਾਨ ਦਾ, ਆਮ ਆਦਮੀ ਪਾਰਟੀ ਦੇ ਵਰਕਰ ਦਾ ਕਤਲ ਅੱਜ ਪੱਟੀ 'ਚ ਹੋਇਆ ਹੈ, ਉਸ ਵਰਕਰ ਦੇ ਕਤਲ ਨੂੰ ਅੰਜਾਮ ਦੇਣ ਵਾਲੇ ਸੌ ਪਰਸੈਂਟ ਇਹ ਲੋਕ ਜਿਹੜੇ ਆ, ਉਹ ਐਫੀਲੀਏਟਡ ਨਿਕਲਣਗੇ ਕਾਂਗਰਸ ਜਾਂ ਅਕਾਲੀ ਭਾਜਪਾ ਦੇ। ਕਿਉਂ? ਕਿਉਂਕਿ ਇਹਨਾਂ ਦੋਨਾਂ ਪਾਰਟੀਆਂ ਨੇ ਨੌਜਵਾਨਾਂ ਨੂੰ ਗੈਂਗਸਟਰ ਬਣਾ ਕੇ ਪੈਟਰੋਨੇਜ ਕੀਤਾ। ਇਹਨਾਂ ਲੋਕਾਂ ਨੇ ਗੁਨਾਹਗਾਰਾਂ ਨੂੰ, ਇਹਨਾਂ ਲੋਕਾਂ ਨੇ ਬਦਮਾਸ਼ਾਂ ਨੂੰ ਪਾਲਿਆ, ਵੱਡਾ ਕੀਤਾ, ਤਗੜਾ ਕੀਤਾ। ਇਹ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਕੁਰਾਹੇ ਪਾ ਕੇ, ਪੈਟਰੋਨੇਜ ਕਰਕੇ। ਇਸ ਤਰ੍ਹਾਂ ਦੀਆਂ ਹਜ਼ਾਰਾਂ ਘਟਨਾਵਾਂ ਹੁੰਦੀਆਂ ਹੋਣਗੀਆਂ ਉਸ ਟਾਈਮ, ਔਰ ਇਹ ਤੇ ਮੈਨੂੰ ਲੱਗਦਾ ਵੀ ਕਿ ਇਹ ਤੇ ਬਹੁਤ ਜ਼ਿਆਦਾ ਆਇਡੈਂਟੀਫਾਈ ਨਹੀਂ ਹੋਣ ਦਿੰਦੇ ਹੋਣਗੇ।